ਮੈਂ ਆਵਾਂ। ਹੈਲੋ ਗਾਇਸ, ਅੱਜ ਦੇ ਵਲੌਗ ਚ ਅਸੀਂ ਆਏ ਹਾਂ।
Hello guys, good morning. I think fit and fine. ਅੱਜ ਦਾ ਅਸੀਂ ਨਿਊ ਵਲੌਗ ਸਟਾਰਟ ਕਰਨ ਲੱਗੇ ਹਾਂ, ਜੋ ਕਿ ਤੁਹਾਨੂੰ ਅਸੀਂ ਦਿਖਾਵਾਂਗੇ ਮਲੇਰਕੋਟਲੇ ਰੈਸਟੋਰੈਂਟ ਤੇ ਮਲੇਰਕੋਟਲੇ ਦੇ ਅੱਜ ਜੋ ਵਾਲਮੀਕੀ ਦਿਵਸ ਮਨਾਇਆ ਜਾ ਰਿਹਾ, ਉਹ ਦਿਖਾਵਾਂਗੇ ਤੁਹਾਨੂੰ। ਤੇ ਸਟਾਰਟ ਕਰਦੇ ਅੱਜ ਦਾ ਵਲੌਗ ਤੇ ਅੱਜ ਦਾ ਦਿਨ। Thank you so much. Subscribe ਤੇ ਚੈਨਲ ਜ਼ਰੂਰ ਕਰਿਓ।
ਚਲੀਏ ਫਿਰ।
ਮਿਊਜ਼ਿਕ ਲੱਗ ਰਿਹਾ ਨਾ ਫਿਰ ਕਿ ਨਹੀਂ? ਸੋ ਗਾਇਸ, ਅੱਜ ਅਸੀਂ ਜਾ ਰਹੇ ਹਾਂ ਵਾਲਮੀਕੀ ਦਿਵਸ, ਜੋ ਕਿ ਅੱਜ ਪੂਰੇ ਦੇਸ਼ 'ਚ ਮਨਾਇਆ ਜਾ ਰਿਹਾ, ਪੂਰੇ ਇੰਡੀਆ ਦੇ ਵਿੱਚ, ਜੋ ਕਿ ਵਾਲਮੀਕੀ ਦਿਵਸ ਦਾ ਮੰਦਿਰ ਆ ਚੁੱਕਿਆ ਹੈ, ਕਿਉਂਕਿ ਇੱਥੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਹਰ ਸਾਲ। ਜੋ ਕਿ ਇੱਧਰਲਾ ਵਿਊ ਹੈ, ਰੋਡ ਏਰੀਆ ਹੈ, ਜੋ ਕਿ ਅੱਗੇ ਕਾਲਜ ਆ ਮੇਨ ਸਾਡਾ, ਜੋ ਕਿ ਬਹੁਤ ਬੱਚੇ ਪੜ੍ਹਨ ਆਉਂਦੇ ਆ, ਦੂਰੋਂ ਦੂਰੋਂ ਆਉਂਦੇ ਆ। ਮੈਂ ਇਤਿਹਾਸ ਦੇ ਵਿੱਚ ਇੱਥੇ ਨਹੀਂ ਪੜ੍ਹ ਸਕਿਆ, ਕੀ ਕਰਾਂ, ਮਜਬੂਰੀ ਸੀ। ਘਰਦਿਆਂ ਨੇ ਮੈਨੂੰ ਕਾਲਜ ਤੋਂ ਇੰਡੀਆ ਇੱਧਰੋਂ ਸ਼ਹਿਰ ਤੋਂ ਬਾਹਰ ਭੇਜਿਆ, ਜੋ ਕਿ ਰਿਮੜ ਦੇ ਵਿੱਚ ਪੜ੍ਹਿਆ ਮੈਂ। ਸੁਪਨੇ ਹੁੰਦੇ ਆ ਪੜ੍ਹਨ ਦੇ, ਜੋ ਕਿ ਇੱਥੇ ਨਹੀਂ ਪੜ੍ਹ ਸਕਿਆ, ਕਿਤੇ ਹੋਰ ਪੜ੍ਹ ਲਿਆ। ਤੇ ਹੁਣ ਆਪਾਂ ਚੱਲਦੇ ਹਾਂ ਡੈਂਸੀ ਫੂਡ ਪੁਆਇੰਟ, ਕਿਉਂਕਿ ਮੀਂਹ ਦਾ ਮੌਸਮ ਬਹੁਤ ਤੇਜ਼ ਹੋ ਰਿਹਾ ਗਾਇਸ। ਸੋ ਗਾਇਸ, ਅਸੀਂ ਆ ਚੁੱਕੇ ਹਾਂ ਹੈਲੋ ਫੂਡ, ਜੋ ਕਿ ਮਲੇਰਕੋਟਲਾ ਦੇ ਵੀ ਫੇਮਸ ਫੂਡ ਆ। ਇਹਨਾਂ ਦਾ ਪੀਜ਼ਾ, ਬਰਗਰ, ਸੈਂਡਵਿਚ ਹਰ ਕੋਈ ਵਧੀਆ ਹੁੰਦਾ ਹੈ। ਤੇ ਸਾਡਾ ਮਾਈਕਲ ਦੇਖੋ, ਜੋ ਕਿ ਝੂਲੇ ਵਗੈਰਾ ਮੰਗ ਰਿਹਾ। ਤੇ ਆਓ ਪੁੱਛੀਦਾ ਆਪਾਂ ਹੈਲੋ ਫੂਡ ਵਾਲਿਆਂ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ, ਤੁਹਾਡਾ ਕਿੰਨਾ ਟਾਈਮ ਹੋ ਗਿਆ ਜੀ ਸ਼ਾਪ ਖੋਲੀ ਨੂੰ?
2.5 ਸਾਲ ਹੋ ਗਏ ਜੀ।
2.5 ਸਾਲ ਹੋ ਗਏ ਤੁਹਾਨੂੰ ਇੱਥੇ ਆ ਕੇ। ਤੇ ਵਧੀਆ ਤੁਹਾਡਾ ਮਤਲਬ ਸੇਲ ਵਗੈਰਾ ਹੁੰਦੀ ਡੇਲੀ?
ਹਾਂਜੀ ਸਰ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਤੇ ਆਫਰ ਵਗੈਰਾ ਦਿੰਦੇ ਹੋ ਤੁਸੀਂ?
ਸਰ, ਡੇਲੀ ਆਫਰ ਹੁੰਦੀ ਹੈ ਜੀ।
ਜਿਵੇਂ ਹੁਣ ਆਪਣੇ ਦੀਵਾਲੀ ਆ ਰਹੀ ਹੈ, ਕੋਈ ਆਫਰ ਵਗੈਰਾ ਕੁਝ ਰੱਖਿਆ ਹੋਵੇ ਤੁਸੀਂ?
ਹਾਂਜੀ ਸਰ, ਦੀਵਾਲੀ ਤੇ ਵੀ ਆਫਰ ਹੋਏਗੀ ਜੀ, ਡੇ ਦੇ ਅਕੋਰਡਿੰਗ ਹੋਏਗੀ।
ਓਕੇ, ਡੇ ਦੇ ਅਕੋਰਡਿੰਗ ਹੁੰਦੀ ਆ।
ਹਾਂਜੀ ਹਾਂਜੀ ਜੇ ਮੰਨ ਲਓ ਵੈਨਸਡੇ ਦੀ ਦੀਵਾਲੀ ਆਏਗੀ, ਸਪੋਜ਼ ਕਰੋ, ਤਾਂ ਇੱਕ ਨਾ ਇੱਕ ਪੀਜ਼ਾ ਫ੍ਰੀ ਹੋਏਗਾ ਜੀ।
ਜੀ ਜੀ।
ਹਾਂਜੀ ਹਾਂਜੀ।
ਤੇ ਬਾਕੀ ਅਸੀਂ ਵੀ ਟਰਾਈ ਕਰਾਂਗੇ, ਅਸੀਂ ਪਹਿਲੀ ਵਾਰ ਆਏ ਹਾਂ ਤੁਹਾਡੇ, ਜੋ ਕਿ ਅਸੀਂ ਲੋਕਲ ਹੀ ਆ।
ਠੀਕ ਹੈ ਜੀ, ਮੋਸਟ welcome sir.
ਤੇ ਬਾਕੀ ਅਸੀਂ ਆਏ ਆ, ਪੂਰੇ ਰੈਸਟੋਰੈਂਟ ਘੁੰਮ ਚੁੱਕੇ ਆ, ਹੈਲੋ ਫੂਡ ਜੀ ਪਹਿਲੀ ਵਾਰ ਆਏ ਆ।
ਠੀਕ ਹੈ ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ, ਮੋਸਟ welcome ਜੀ।
ਤੇ ਵੀਰ ਜੀ, ਕੀ ਨਾਮ ਆ ਆਪਣਾ ਜੀ? ਤੇ ਤੁਹਾਡਾ ਜੀ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜੋਬ ਕਰਦੇ ਨੂੰ? 3 ਸਾਲ ਹੋ ਗਏ ਤੁਹਾਨੂੰ ਉਰੇ। ਚਲੋ ਵਧੀਆ, ਬਾਕੀ ਰੱਬ ਸੁੱਖ ਰੱਖੇ, ਵਧੀਆ ਚੱਲਦਾ ਰਹੇ ਕੰਮ ਕਾਰ। ਤੇ ਗਾਇਸ, ਉੱਪਰ ਵਗੈਰਾ ਵੀ ਸੀਟਿੰਗ ਹੋਊਗੀ ਲੱਗਦਾ ਤੁਹਾਡੀ।
ਹਾਂਜੀ ਹਾਂਜੀ ਸਰ, ਉੱਪਰ ਵੀ ਸਿਟਿੰਗ।
ਤੇ ਆਇਆ ਮੈਂ ਆਪ ਮੀਂਹ ਤੋਂ ਬਾਅਦ ਅਸੀਂ ਫੇਰ ਆ ਚੁੱਕੇ ਹਾਂ ਤੇ ਟ੍ਰੈਫਿਕ ਦੇਖੋ ਕਿੰਨਾ ਆ ਚੁੱਕਿਆ ਮੀਂਹ ਤੋਂ ਬਾਅਦ। ਤੇ ਤੁਸੀਂ ਆਪ ਦੇਖ ਸਕਦੇ ਹੋ, ਹੁਣ ਬਾਰਿਸ਼ ਦਾ ਮੌਸਮ ਕਰਕੇ ਅਸੀਂ ਥੋੜਾ ਬਲੌਗ ਹਜੇ ਸਟਾਪ ਕਰਤਾ ਸੀ।
ਤੇ ਆਹ ਗੱਡੀਆਂ ਵਗੈਰਾ ਜਾ ਰਹੀਆਂ ਨੇ। ਆਹ ਸੈਮਸੰਗ ਦਾ ਸ਼ੋਰੂਮ ਖੁੱਲ ਗਿਆ ਇੰਡੀਆ 'ਚ, ਸਾਡੇ ਪੰਜਾਬ ਦੇ ਵਿੱਚ ਵੀ ਖੁੱਲ ਗਿਆ। ਐਪਲ ਦਾ ਸ਼ੋਰੂਮ ਤਾਂ ਨਹੀਂ ਹੈਗਾ ਆਪਣੇ ਉਰੇ ਨਾ?
ਠੀਕ ਆ।
ਐਪਲ ਦਾ।
ਨਾ ਨਾ।
ਐਪਲ ਦਾ ਸ਼ੋਰੂਮ ਡਿਵੈਲਪਮੈਂਟ ਹੋ ਜੂਗਾ ਵੀਰ, ਬਲਕਿ 2 ਸਾਲ ਦੇ ਵਿੱਚ ਵੀ ਆ ਸਕਦਾ। ਜੋ ਸਚਿਨ ਦਾ ਸਕੂਲ ਆਉਣਾ ਲੱਗੇ। ਸਚਿਨ, ਕਿਵੇਂ ਲੱਗਦਾ ਤੇਰਾ ਸਕੂਲ? ਪਰ ਮਾਸਟਰ ਦਾ ਘਰੇ ਆ ਨਾ ਤੇਰੇ ਯਾਰ, ਹਨਾ?
ਇੱਕ ਆ ਜੀ ਸ਼ੋਰੂਮ ਸੈਮਸੰਗ ਦਾ। ਇੱਕ ਇੱਥੇ ਹੋਰ ਆ ਉਹ ਜੈਨ ਵਾਲੇ।
ਆਹ ਕਾਲਜ ਆ ਚੁੱਕਿਆ ਸਾਡਾ ਬਈ ਸ਼ਹਿਰ ਦਾ, ਜੋ ਕਿ ਇੱਥੇ ਪੂਰੇ ਕਾਲਜ ਦੇ ਵਧੀਆ ਡਿਪਾਰਟਮੈਂਟ ਦੇ ਬੱਚੇ ਪੜ੍ਹਨ ਆਉਂਦੇ ਨੇ, ਜੋ ਕਿ ਪੜ੍ਹਦੇ ਵੀ ਨੇ। ਤੇ ਇੱਥੇ ਦੇ ਰੈਸਟੋਰੈਂਟ ਬਹੁਤ ਵਧੀਆ ਨੇ ਸ਼ਹਿਰ ਦੇ। ਤੇ ਗਾਇਸ, ਇੱਧਰ ਦੁਕਾਨਾਂ ਦੇਖੋ, ਕਿੰਨੀਆਂ ਟੌਪ ਦੀਆਂ ਦੁਕਾਨਾਂ ਨੇ। ਆਹ ਗੁਰਦੁਆਰੇ ਬਣੇ ਅੱਗੇ।
ਗੁਰਦੁਆਰਾ ਉਹਦਾ
ਆ ਜੀ ਗੁਰਦੁਆਰਾ ਤੇਗ ਬਹਾਦਰ ਗੁਰਦੁਆਰਾ ਜੀ। ਕੈਮਰਾ ਜ਼ੂਮ ਕਰ ਉਧਰ ਨੂੰ ਬਾਈ। ਇਹ ਗੁਰਦੁਆਰਾ ਬਹੁਤ ਇਤਿਹਾਸਿਕ ਗੁਰਦੁਆਰਾ ਸ਼ਹਿਰ ਦਾ, ਜੋ ਕਿ ਇੱਥੇ ਹਰ ਸਾਲ ਵਧੀਆ ਗੁਰਪੁਰਬ ਮਨਾਇਆ ਜਾਂਦਾ ਆ। ਇੱਥੇ ਦਾ ਵਿਊ ਵਗੈਰਾ ਹਰ ਜਗ੍ਹਾ ਸਹੀ ਰਹਿੰਦੀ ਆ।
ਮੀਂਹ ਦਾ ਮੌਸਮ ਆ ਚੁੱਕਿਆ ਗਾਇਸ, ਤੇ ਮੀਂਹ ਦੇ ਵਿੱਚ ਵਲੌਗ ਬਣਾਉਣ ਦਾ ਨਜ਼ਾਰਾ ਕੁਝ ਹੋਰ ਹੁੰਦਾ ਆ। ਤੇ ਬਾਕੀ ਸਾਡੇ ਛੋਟਾ ਜਵਾਕ ਆ, ਬਿਮਾਰ ਹੋ ਜਾਊਗਾ, ਇਸ ਲਈ ਸਾਨੂੰ ਰੈਸਟੋਰੈਂਟ 'ਚ ਜਾਣਾ ਪੈਣਾ। ਕੋਈ ਵਧੀਆ ਰੈਸਟੋਰੈਂਟ ਆ ਜੋ ਵੀ ਇੱਥੇ ਦੇ ਸ਼ਹਿਰ ਦੇ ਮਸ਼ਹੂਰ ਨੇ।
ਓਏ ਮੋਲ ਚੱਲੀਏ।
Hello guys, welcome back my new channel YouTube. So ਆਪਣਾ ਬਲੌਗ ਉਦੋਂ ਦਾ ਰਹਿ ਗਿਆ ਸੀ ਤੇ ਜੋ ਆਪਾਂ ਬਲੌਗ ਅੱਜ ਸਟਾਰਟ ਕਰ ਰਹੇ ਆ। ਸੋ ਗਾਇਸ, ਥੋੜਾ 2-3 ਦਿਨ ਮੈਂ ਬਿਜ਼ੀ ਸੀਗਾ, ਤਾਂ ਕਰਕੇ ਕਰ ਨਹੀਂ ਪਾਇਆ। ਤਾਂ ਚੱਲਦੇ ਆ, ਤੁਹਾਨੂੰ ਅੱਜ ਰੈਸਟੋਰੈਂਟ ਦਿਖਾਉਂਦੇ ਆ ਜਿਹੜੇ ਸੀਗੇ ਆਪਾਂ ਮੀਂਹ ਦੇ ਕਾਰਨ ਨਹੀਂ ਦਿਖਾ ਪਾਏ। ਤੇ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ। Thank you so much. So guys, welcome back my new channel vlog. So ਅਸੀਂ ਅੱਜ ਚੁੱਕੇ ਹੰਗਰੀ ਪੁਆਇੰਟ ਦੇ ਵਿੱਚ, ਜੋ ਕਿ ਮਲੇਰਕੋਟਲੇ ਦੇ ਵਿੱਚ ਸਥਿਤ ਹੈ। ਇੱਥੇ ਪੀਜ਼ੇ ਬਰਗਰ ਬਹੁਤ ਵਧੀਆ ਮਿਲਦੇ ਆ, ਸਭ ਤੋਂ ਮਸ਼ਹੂਰ ਰੈਸਟੋਰੈਂਟ ਹੈ। ਤੇ ਆ ਜਾ। ਸੋ ਅਸੀਂ ਗਾਇਸ ਆ ਚੁੱਕੇ ਹਾਂ ਹੰਗਰੀ ਪੁਆਇੰਟ, ਜੋ ਕਿ ਮਲੇਰਕੋਟਲੇ ਦੇ ਵਿੱਚ ਆ, ਸਭ ਤੋਂ ਵਧੀਆ ਰੈਸਟੋਰੈਂਟ ਆ ਜੋ ਖਾਣ ਪੀਣ ਨੂੰ ਤੇ ਬਰਗਰ ਪੀਜ਼ੇ ਵਧੀਆ ਮਸ਼ਹੂਰ ਆ। ਅਸੀਂ ਵੀ ਇੱਥੇ ਆਉਂਦੇ ਵਿਜ਼ਿਟ ਕਰਦੇ ਰਹਿੰਦੇ ਆ ਤੇ ਵੱਧ ਤੋਂ ਵੱਧ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਇੱਥੇ ਆਉਂਦੇ ਰਿਹਾ ਕਰੋ, ਕਿਉਂਕਿ ਇਹਨਾਂ ਦਾ ਫੂਡ ਸਭ ਤੋਂ ਵਧੀਆ ਫੂਡ ਆ। ਤੇ ਆ ਬਾਈ ਨਾਲ ਮਿਲਦੇ ਆਪਾਂ। ਬਾਈ, ਕੀ ਨਾਮ ਆ ਆਪਣਾ?
ਪਵਿੱਤਰ ਸਿੰਘ।
ਬਾਈ ਪਵਿੱਤਰ ਸਿੰਘ ਨੇ। ਤੇ ਕਿੰਨਾ ਟਾਈਮ ਹੋ ਗਿਆ ਵੀਰੇ ਖੁੱਲੇ ਨੂੰ?
ਇਹਨੂੰ 6 ਸਾਲ ਹੋ ਗਏ।
ਜੋ ਕਿ ਉਰੇ ਨੂੰ 6 ਸਾਲ ਹੋ ਚੁੱਕੇ ਨੇ ਰੈਸਟੋਰੈਂਟ ਖੁੱਲੇ ਨੂੰ ਤੇ ਵਧੀਆ ਬਰਗਰ ਪੀਜ਼ੇ ਬਣਾਉਂਦੇ ਆ ਤੇ ਸਾਡੇ ਕਈ ਦੋਸਤ ਵੀ ਆਉਂਦੇ ਆ ਜੋ ਜੋਬ ਵਗੈਰਾ ਕਰਦੇ ਨੇ ਉਰੇ। ਤੇ ਬਾਈ ਦੱਸੋ ਜੀ, ਤੁਹਾਡੇ ਬਰਗਰ ਦਾ ਕੀ ਪ੍ਰਾਈਸ ਆ?
ਸਟਾਰਟਿੰਗ ਆ ਇਹ 40 ਰੁਪੀਸ ਤੋਂ ਆ। ਉਹਦੇ 'ਚ ਕਈ ਪ੍ਰਕਾਰ ਦੇ ਬਰਗਰ ਆ ਜਾਂਦੇ ਆ, ਠੀਕ ਹੈ। ਲਾਸਟ ਜਿਹੜੀ 105 ਰੁਪਏ ਆ ਦੁਬਈ ਬਰਗਰ।
ਮਤਲਬ ਬਜਟ ਦੇ ਹਿਸਾਬ ਨਾਲ ਵਧੀਆ ਉਰੇ ਬਰਗਰ ਵਗੈਰਾ ਵਧੀਆ ਮਿਲਦੇ ਨੇ ਤੇ ਕਾਫੀ ਮੁੰਡੇ ਜੋ ਯਾਰ ਦੋਸਤ ਸਾਡੇ ਵੀ ਆਉਂਦੇ ਰਹਿੰਦੇ ਨੇ। ਤੇ ਆਹ ਇਹਨਾਂ ਦਾ ਬਰਗਰ ਦਾ ਸਟੋਲ ਵਗੈਰਾ ਜੋ ਵੀ ਆ, ਤੇ ਇੱਧਰ ਮੁੰਡੇ ਭੀੜ ਲੱਗੀ ਹੋਈ ਆ। ਤੇ ਵੱਧ ਤੋਂ ਵੱਧ ਵੀਰ ਜੀ ਵਿਜ਼ਿਟ ਕਰੋ ਜਿੰਨੇ ਵੀ ਆਉਣਾ। ਤੇ ਆ ਬਾਈ ਨੂੰ ਪੁੱਛਦੇ ਆ। ਬਾਈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਰਗਰ ਖਾਂਦਿਆਂ ਨੂੰ?
ਬਾਈ ਜਦੋਂ ਦਾ ਖੁੱਲਿਆ ਉਦੋਂ ਦਾ।
ਆ ਬਾਈ ਨੂੰ ਹੋ ਗਏ ਜਦ ਤੱਕ ਖੁੱਲੇ, ਕਹਿੰਦੇ ਅਸੀਂ ਬਰਗਰ ਪੀਜ਼ਾ ਖਾਣ ਆਉਂਦੇ ਆ। ਅਸੀਂ ਵੀ ਆਉਂਦੇ ਆ, ਅਸੀਂ ਵੀ ਇੱਥੇ ਦੇ ਲੋਕਲ ਹੀ ਆ। ਤੇ ਵੱਧ ਤੋਂ ਵੱਧ ਵੀਰ ਜੀ ਵੀਡੀਓ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਕਿ ਆਉਣ ਵਾਲੀ ਵੀਡੀਓ ਤੁਹਾਨੂੰ ਪਤਾ ਲੱਗੇ ਤੇ ਤੁਹਾਨੂੰ ਦਿਖਾਈਏ ਕਿ ਨਵੀਂ ਨਵੀਂ ਚੀਜ਼ ਅਸੀਂ ਕੀ ਟੈਕਨੋਲੋਜੀ ਸਾਡੇ ਮਲੇਰਕੋਟਲੇ ਵਿੱਚ ਨਵੀਂ ਨਵੀਂ ਚੀਜ਼ ਆ ਰਹੀ ਆ। ਤੇ ਬਾਈ ਜੀ, ਡਿਸਟਰਬ ਕਰਿਆ ਤੇ ਗਲਤ ਨਹੀਂ? ਹਾਂਜੀ, ਕਿਉਂਕਿ ਇੱਥੇ ਸਾਡੇ ਜੋ ਵੀ ਆ ਮੁੰਡੇ ਕੁੜੀਆਂ ਸਾਰੇ ਯਾਰ ਦੋਸਤ ਸਾਡੇ ਬਰਗਰ ਵਗੈਰਾ ਆਉਂਦੇ ਰਹਿੰਦੇ ਖਾਂਦੇ। Thank you so much. ਦਿਖਾਵਾਂਗੇ ਤੇ ਅੱਜ ਦਾ ਵਲੋਗ ਵਿੱਚ ਸਮਾਪਤ ਕਰਦੇ ਹਾਂ। ਚੈਨਲ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਤੇ ਕਮੈਂਟ ਕਰਿਓ, ਕਿਉਂਕਿ ਤੁਹਾਨੂੰ ਆਉਣ ਵਾਲੀ ਵੀਡੀਓ ਸਾਡਾ ਨੋਟੀਫਿਕੇਸ਼ਨ ਪਤਾ ਲੱਗੇ। ਤੇ thank you so much.